ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇੱਕ ਅਪਡੇਟ ਥੋੜੀ ਜਿਹੀ ਕਰਨੀ ਸੀਗੀ ਆਪਾਂ ਨੇ। ਹੁਣ ਜਿਵੇਂ ਕਹਿੰਦੇ ਵੀ ਟਾਈਮ ਆ ਗਿਆ, ਬੋਲਣਾ ਪੈਣਾ ਉਹ ਚੀਜ਼ ਦੇ ਉੱਤੇ। ਹੁਣ ਬਥੇਰਾ ਸੁਣ ਸੁਣ ਕੇ ਦੇਖ ਲਿਆ ਇਹਨਾਂ ਨੇ, ਕਿੰਨੇ ਆਪਣੇ ਲੋਕਾਂ 'ਚ ਅਨਪੜ੍ਹਤਾ ਇੰਨੀ ਕੁ ਜਾਣੀ ਕਿ ਫੈਲੀ ਹੋਈ ਹੈ ਨਾ, ਇਹ ਜਾਣੀ ਕਿ ਜੋ ਬੰਦੇ ਆਪਣੀਆਂ ਮੂਹਰੇ ਕੇ ਵੀਡੀਓ ਬਣਾ ਬਣਾ ਕੇ, ਪੱਤਰਕਾਰ ਵੀ ਇਹੋ ਜਿਹੇ ਨੇ ਨਾ ਜਿਹੜੇ ਪੱਤਰਕਾਰ ਦਿਖਾ ਰਹੇ ਨੇ ਚੀਜ਼ਾਂ ਇਹ, ਉਹਨਾਂ ਲਈ ਵੀ ਸਪੈਸ਼ਲ ਅੱਜ ਆਪਾਂ ਵੀਡੀਓ ਕਰਨੀ ਆ। ਮੈਂ ਮਾੜਾ ਜਿਹਾ ਪਹਿਲਾਂ ਤੁਹਾਨੂੰ ਮੈਂ ਇੱਕ ਵੀਡੀਓ ਸੁਣਾ ਦੇਵਾਂ, ਉਹ ਤੋਂ ਬਾਅਦ ਉਹ ਵੀਡੀਓ ਤੇ ਆਪਾਂ ਕਰਨੀ ਨਾ ਗੱਲਬਾਤ। ਆਪਾਂ ਨੂੰ ਪਿਛਲਾ ਪਤਾ ਵੀ ਕੱਲ ਮੈਂ ਇੱਕ ਵੀਡੀਓ ਪਾਈ ਸੀ Diljit Dosanjh ਤੇ, ਪਰਸੋਂ ਦੀ ਵੀਡੀਓ ਆ ਉਹ। ਲਾਈਵ ਦੇ ਵਿੱਚ ਮੈਂ ਕਿਹਾ ਸੀਗਾ ਵੀ ਭਾਈ ਜੋ ਦਲਜੀਤ ਨੇ ਕੀਤਾ, ਉਹਨਾਂ ਕੋਲ ਗਿਆ, ਉਹ ਗਲਤ ਕਰਕੇ ਆਇਆ ਸੀ, ਵਾਕਈ ਗਲਤ ਉਹਨੇ ਕੀਤਾ। ਤੇ ਪੱਤਰਕਾਰ ਹਲੇ ਵੀ ਬੋਲੀ ਜਾਂਦੇ ਨਾ, ਸੁਣ ਲਈਏ ਵੀਡੀਓ ਆਪਾਂ ਮਾੜਾ ਜੀ, ਆ ਲਿਓ ਕਰਾਂ।
ਲਗਾਤਾਰ ਚੱਲ ਰਿਹਾ ਆ। ਕੋਈ ਨੌਜਵਾਨ ਆਏ ਨੇ, ਗੱਲਬਾਤ ਜ਼ਰੂਰ ਕਰ ਲੈਂਦੇ ਆ ਕਿਉਂਕਿ ਕੀ ਵਿਚਾਰ ਨੇ, ਕਿਉਂਕਿ ਲਗਾਤਾਰ ਨੌਜਵਾਨ ਜਿਹੜੇ ਨੇ ਉਹ ਅੰਦੋਲਨ ਦੇ ਵਿੱਚ ਸ਼ਾਮਿਲ ਹੋ ਰਹੇ ਨੇ। ਇੱਕ ਨੌਜਵਾਨ ਦਾ ਨਾਮ ਜਾਣ ਲੈਂਦੇ ਹਾਂ। ਕੀ ਨਾਮ ਤੁਹਾਡਾ?
ਹਰਵਿੰਦਰ ਸਿੰਘ ਜੀ।
ਹਰਵਿੰਦਰ, ਕਿੱਥੋਂ ਆਏ ਹੋ?
ਪਟਿਆਲੇ ਤੋਂ।
ਕਿਵੇਂ ਦੇਖਦੇ ਹੋ ਕਿਸਾਨੀ ਅੰਦੋਲਨ ਨੂੰ? ਲੋਕ ਆ ਰਹੇ, ਨੌਜਵਾਨ ਆ ਰਹੇ ਨੇ।
ਦੇਖੋ, ਨੌਜਵਾਨਾਂ 'ਚ, ਲੋਕਾਂ 'ਚ ਬਹੁਤ ਭਾਰੀ ਉਤਸ਼ਾਹ। ਦਿਨੋਂ ਦਿਨ ਤੁਸੀਂ ਟਰਾਲੀਆਂ ਦਾ ਕਾਫਲਾ ਦੇਖ ਲਓ, ਵੱਧਦਾ ਹੀ ਜਾਂਦਾ, ਕਿਉਂਕਿ ਆਹ ਕਿਸਾਨ ਲੀਡਰਾਂ ਦੀ ਕਾਲ ਦੀ ਵੇਟ ਆ, ਬਾਰਡਰ ਬੂਡਰ ਦਾ ਮਿੰਟਾਂ ਟੁੱਟ ਜਾਂਦੇ ਨੇ।
ਤੇ ਜੇਕਰ ਗੱਲ ਕਰੀਏ, ਦੇਖੋ ਪਹਿਲਾਂ ਨਾ ਜਿਹੜਾ ਅੰਦੋਲਨ ਲੱਗਿਆ ਸੀ ਤਾਂ ਪੰਜਾਬੀ ਸਿੰਗਰਾਂ ਨੇ ਗਾਣੇ ਵੀ ਬਹੁਤ ਗਾਏ ਆ, ਆਏ ਵੀ ਵਾਹਵਾ ਸਿੰਗਰ ਹਨਾ, ਇਸ ਵਾਰ ਕਿਵੇਂ ਦੇਖਦੇ ਹੋ?
ਬਾਈ, ਮੈਂ ਤਾਂ ਇੱਕ ਚੀਜ਼ ਕਹਿਣੀ ਚਾਹੁੰਦਾ, ਸਿੰਗਰਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਸਿੰਗਰਾਂ ਨੂੰ ਲਵਾਉਂਦਾ ਕੌਣ ਆ? ਆਪਣੇ ਜ਼ਿਮੀਂਦਾਰ ਹੀ ਲਵਾਉਂਦੇ ਨੇ। ਜੇ ਆ MSP ਆਪਾਂ ਨੂੰ ਨਾ ਮਿਲ ਸਕੀ, ਉਹ ਫਿਰ ਕਿਸੇ ਨੇ ਉਹਨਾਂ ਨੂੰ ਨਹੀਂ ਲਵਾਉਣਾ। ਉਹ ਸਿੰਗਰ ਸ਼ਰਮ ਕਰੋ ਯਾਰ, ਉਰੇ ਤੁਸੀਂ ਨਹੀਂ ਆਉਣਾ, ਕੋਈ ਗਾਣਾ ਕੱਢ ਦੋ ਨਾ ਜਿਹਦੇ ਨਾਲ ਕਿਸਾਨੀ ਨੂੰ ਉੱਪਰ ਚੱਲੇ, ਪ੍ਰਭਾਵ ਪਵੇ। ਪਰ ਸਿੰਗਰ ਕੀ ਕਰਦੇ ਨੇ? ਪਰਸੋਂ ਭਾਨੇ ਨੇ ਇਕੱਠ ਕਰਿਆ ਉੱਥੇ ਆਪਣਾ ਮੋਹਾਲੀ, ਉੱਥੇ ਇੱਕ ਸਿੰਗਰ ਨਹੀਂ ਪਹੁੰਚਿਆ। ਮੈਨੂੰ ਲੱਗਦਾ ਇੱਕ ਗੁਲਾਬ ਸਿੱਧੂ ਆਇਆ, ਇੱਕ ਆਇਆ ਬਲਕਾਰ ਨਖੀਲਾ, ਇੱਕ ਜਸਵਿੰਦਰ ਬਰਾੜ, ਮੁੜ ਕੇ ਕੋਈ ਨਹੀਂ ਆਇਆ ਯਾਰ। ਰੂਬੀ ਚੱਠਾ, ਚਾਰ ਪੰਜ ਸਿੰਗਰ ਆਏ ਨੇ ਵੀ ਹੋਰ ਕੋਈ ਵੀ ਨਹੀਂ ਆਇਆ। ਪਰ ਉਹਨਾਂ ਨੂੰ ਆਉਣਾ ਚਾਹੀਦਾ ਸੀ, ਕਿਉਂਕਿ ਆਹ ਧਰਨਾ ਆਪਣੇ ਜ਼ਿਮੀਂਦਾਰਾਂ ਦਾ ਹੀ ਆ, ਉਹ ਵੀ ਜ਼ਿਮੀਂਦਾਰਾਂ ਦੇ ਪੁੱਤ ਹੀ ਹੋਣਗੇ। ਆਹ ਚੀਜ਼ ਆ ਗਈ।
ਤੇ ਮੈਂ ਪਹਿਲਾਂ ਤਾਂ ਮਾੜੀ ਜਿਹੀ ਇੱਕ ਗੱਲ ਕਲੀਅਰ ਕਰ ਦਵਾਂ। ਇਹ ਬੰਦੇ ਨੇ ਕਿਹਾ, ਕਹਿੰਦਾ ਜੇ MSP ਪਿੱਛੇ ਆਪਾਂ ਨੂੰ ਨਾ ਮਿਲੀ ਤਾਂ ਤੁਹਾਨੂੰ ਕਿਸੇ ਨੇ ਲਵਾਉਣਾ ਨਹੀਂ ਹੈਗਾ। MSP ਤਾਂ 3-4 ਸਾਲਾਂ ਤੋਂ ਆਈ ਆ, ਸਿੰਗਰ ਤਾਂ ਪਹਿਲਾਂ ਪੁਰਾਣੇ ਵੀ ਲੱਗਦੇ ਆ ਰਹੇ ਸੀਗੇ। ਕਿੰਨੇ ਤੈਨੂੰ ਅਖਾੜੇ ਦਿਖਾਵਾਂ ਮੈਂ, ਕਿੰਨੇ ਤੈਨੂੰ ਅਖਾੜੇ ਦਿਖਾਵਾਂ ਮੈਂ? ਬੱਬੂ ਮਾਨ ਦੇ ਕਿੱਥੇ ਕਿੱਥੇ ਲੱਗੇ ਨੇ ਵਿਆਹਾਂ ਦੇ ਵਿੱਚ, ਮਨਮੋਹਨ ਵਾਰਸ ਦੇ ਕਿੱਥੇ ਕਿੱਥੇ ਵਿਆਹਾਂ ਦੇ ਵਿੱਚ ਲੱਗੇ ਹੋਏ ਨੇ। ਇਹ ਜਿਨ੍ਹਾਂ ਨੇ ਲਵਾਉਣਾ ਤਾਂ ਵੀ ਲਵਾਈ ਜਾਣਾ। ਕਹਿਣ ਦਾ ਮਤਲਬ ਮੇਰਾ ਪਤਾ ਕੀ ਆ, ਇਹ ਬੰਦੇ ਨੂੰ ਇੱਕ ਗਾਹਾਂ ਇੱਕ ਗੱਲ ਕਹੀ ਆ ਤੇ ਹੁਣ ਉਹ ਗੱਲ ਦੇ ਉੱਤੇ ਆਪਾਂ ਗੱਲ ਕਰਨੀ ਆ। ਪਹਿਲਾਂ ਮਤਲਬ ਸੁਣ ਲਈ ਵੀਡੀਓ, ਆ ਜਾਓ। ਇੰਨਾ ਜਾਣੀ ਕਿ ਇਹਨਾਂ ਲੋਕਾਂ ਦਾ ਮਾੜਾ ਹਾਲ ਹੋ ਚੁੱਕਿਆ, ਆਪਣੀ ਅਨਪੜ੍ਹਤਾ ਜਾਣੀ ਕਿ ਇੰਨੀ ਕੁ ਆਪਣੇ ਲੋਕਾਂ ਵਿੱਚ ਵੜ ਚੁੱਕੀ ਆ ਵੀ ਇਹ ਮਜਬੂਰ ਹੋ ਕੇ ਇਹੋ ਜਿਹੀਆਂ ਗੱਲਾਂ ਕਹਿਣ ਤੇ ਪਤਾ ਨਹੀਂ ਕਿੱਥੋਂ ਸੁਣ ਕੇ ਆਉਂਦੇ ਨੇ, ਪਤਾ ਨਹੀਂ ਕਿਹਦੇ ਕੋਲੋਂ ਸੁਣਦੇ ਨੇ ਗੱਲਾਂ ਇਹ। ਤੇ ਆ ਜਾਓ, ਮੈਂ ਮਾੜਾ ਜਿਹਾ ਹੁਣ ਮਾੜਾ ਜਿਹਾ ਪਬਲਿਸਿਟੀ ਆ ਗਈ, ਹੁਣ ਮੈਂ ਨਿਕਲਣ ਆ, ਸੁਣਿਓ ਕਰਾਂ।
ਕਹਿਣਾ ਚਾਹੁੰਦਾ ਵੀ ਵੱਧ ਚੜ ਕੇ ਕਿਸਾਨੀ ਅੰਦੋਲਨ ਦਾ ਹਿੱਸਾ ਬਣੋ। ਚਲੋ ਪਹਿਲਾਂ ਨਹੀਂ ਆਏ ਨਾ, ਉਹ ਅਲੱਗ ਗੱਲ ਆ, ਪਰ ਉਹਨਾਂ ਨੂੰ ਅੱਜ ਆਉਣਾ ਚਾਹੀਦਾ।
ਕੁਝ ਮਜਬੂਰੀਆਂ ਵੀ ਹੋ ਸਕਦੀਆਂ।
ਮਜਬੂਰੀਆਂ ਤਾਂ ਕੀ ਹੋ ਸਕਦੀਆਂ ਨੇ? ਬੰਦਾ ਇੱਕ ਦਿਨ ਮਜਬੂਰੀ ਹੋਊ, 2 ਦਿਨ ਹੋਊ, ਕਿੰਨੇ ਦਿਨ ਹੋ ਗਏ ਧਰਨਾ ਲੱਗੇ ਨੂੰ, ਇੱਕ ਦਿਨ ਕੋਈ ਆ ਕੇ ਨਹੀਂ ਖੜਿਆ ਉਰੇ। ਇੱਕ ਰੇਸ਼ਮ ਅਨਮੋਲ ਆ, ਉਹ ਵਿਚਾਰਾ ਆਇਆ ਸੀਗਾ।
ਉਹ ਮੈਨੂੰ ਲੱਗਦਾ ਹੋ ਗਏ 10 ਕੁ ਦਿਨ ਕੱਲਾ ਉਹ ਆਇਆ।
Diljit Dosanjh ਦਾ ਬੜਾ ਰੌਲਾ ਪੈ ਰਿਹਾ। ਹਾਲਾਂਕਿ ਪਹਿਲੇ ਕਿਸਾਨ ਅੰਦੋਲਨ ਦੇ ਵਿੱਚ ਕਰੋੜਾਂ ਰੁਪਇਆ ਦਾਨ ਕੀਤਾ ਸੀ ਉਹ ਬੰਦੇ ਨੇ, ਮੋਰਚੇ ਨੂੰ ਦਿੱਤਾ ਸੀ, ਪਰ ਹੁਣ ਕੱਲ ਪਰਫਾਰਮ ਕੀਤਾ। ਹਾਲਾਂਕਿ ਉਸ ਦਾ ਜੇ ਪੇਸ਼ਾ ਆ, ਪਰ ਕੁਝ ਲੋਕ ਨੇ ਬੜੇ ਉਂਗਲੀ ਖੜੀ ਕਰ ਰਹੇ ਨੇ, ਸਵਾਲ ਖੜੇ ਕਰ ਰਹੇ ਨੇ ਉਹਦੇ ਤੇ।
ਨਹੀਂ ਬਾਈ ਜੀ, ਦੇਖੋ Diljit Dosanjh ਦਾ ਕਿੱਤਾ ਹਨਾ, ਉਹਦਾ ਪ੍ਰੋਫੈਸ਼ਨ ਆ। ਉਹ ਬੰਦੇ ਨੂੰ ਜਦੋਂ ਹੁਣ ਮੈਂ ਕਲਾਕਾਰ ਆ ਸਮਝ ਲਓ, ਮੈਂ ਆਹ ਬਾਈ ਮੈਨੂੰ ਪੈਸੇ ਦੇ ਰਿਹਾ ਹਨਾ, ਮੈਂ ਆਪਦਾ ਅਖਾੜਾ ਲਾਉਂਗਾ ਹੀ ਲਾਉਂਗਾ। ਐਂ ਮੂਸੇ ਵਾਲੇ ਨੇ ਕਿਹਾ ਸੀਗਾ ਆਹ ਕਲਾਕਾਰ ਜੇ ਉਹ, ਮੂਸੇ ਵਾਲੇ ਨੇ ਕਹਿਤਾ ਸੀਗਾ ਵੀ ਪੈਸੇ ਤੂੰ ਦੇ, ਤੇਰੇ ਕੋਲ ਗਾਣਾ ਗਾ ਦੂੰਗਾ ਮੈਂ। ਉਹ ਦੇਖੋ ਦਿਲਜੀਤ ਤੇ ਉਂਗਲਾਂ ਉਠਾਉਣ ਦਾ ਕੋਈ ਫਾਇਦਾ ਨਹੀਂ, ਉਹਦਾ ਪ੍ਰੋਫੈਸ਼ਨ ਆ ਕਲਾਕਾਰੀ ਕਰਨਾ।
ਪਰ ਇਹ ਹੈ ਵੀ ਦੇਸੀ ਲੁੱਕ 'ਚ ਗਿਆ, ਇਹ ਵੀ ਇੱਕ ਵੱਡੀ ਪਹਿਚਾਣ ਸੀ।
ਬਹੁਤ ਵੱਡੀ ਗੱਲ ਆ ਬਾਈ, ਪੰਜਾਬੀਆਂ ਦਾ ਸਿਰ ਉੱਚਾ ਕਰਿਆ ਉਹ ਬੰਦੇ ਨੇ। ਉਹ ਕੋਟ ਪੈਂਟ ਪਾ ਕੇ ਵੀ ਜਾ ਸਕਦਾ ਸੀਗਾ, ਉਹਨੇ ਕੁੜਤੇ ਪਜਾਮੇ ਨਾਲ ਪੱਗ ਬੰਨ੍ਹ ਕੇ ਉਹ ਬੰਦਾ ਗਿਆ ਜਮਾ ਸਾਦਗੀ ਚ।
ਇੱਕ ਮਿੰਟ, ਮੈਂ ਥੋੜਾ ਜਿਹਾ ਵਿੱਚ ਥੋੜਾ ਜਿਹਾ ਫੋਨ ਆ ਗਿਆ ਸੀਗਾ ਤੇ ਇਹਨੇ ਬੰਦੇ ਨੇ ਇੱਕ ਗੱਲ ਕਹੀ ਆ, ਮੈਂ ਹੁਣ ਗੱਲ ਕਲੀਅਰ ਕਰ ਦਵਾਂ। ਕਹਿੰਦਾ ਵੀ ਪੰਜਾਬੀਆਂ ਦਾ ਮਾਣ ਉੱਚਾ ਕੀਤਾ Diljit Dosanjh ਨੇ, ਵੀ ਉਹ ਪਾ ਕੇ ਗਿਆ ਕੁੜਤਾ ਪਜਾਮਾ ਤੇ ਸਿਰ ਤੇ ਪੱਗ। ਪਹਿਲਾਂ ਇਹਨੂੰ ਘੁੱਦੂਨਾਥ ਨੂੰ ਮੈਂ ਇਹ ਦੱਸ ਦਵਾਂ ਵੀ ਜੇ ਆਪਣੀ ਲੜਾਈ ਫਿਰ ਕਾਹਦੀ ਆ, ਲੜਾਈ ਫਿਰ ਕਾਹਦੀ ਆ? ਜੇ ਇਹ ਕਹਿੰਦੇ ਨੇ ਵੀ ਜਿਹੜਾ ਦਲਜੀਤ ਆ ਉਹ ਬਿਲਕੁਲ ਸਹੀ ਆ, ਫਿਰ ਜਦ ਆਪਣੇ ਉਹਨਾਂ ਨਾਲ ਜਾ ਕੇ ਮੀਟਿੰਗਾਂ ਕਰਦੇ ਨੇ, ਆਪਣੇ ਪ੍ਰਕਾਸ਼ ਸਿੰਘ ਬਾਦਲ ਵਰਗੇ ਹੋ ਗਏ ਸੀਗੇ ਜਾਂ ਮੰਨ ਲਾ ਸੁਖਬੀਰ ਬਾਦਲ ਵਰਗੇ ਹੋ ਗਏ ਸੀਗੇ। ਅੰਬਾਨੀ ਕੌਣ ਨੇ? ਅੰਬਾਨੀ ਤੇ ਅਡਾਨੀ ਕੌਣ ਨੇ? ਕਿਸੇ ਨੂੰ ਪਤਾ ਕਿ ਅਨਪੜ੍ਹਤਾ ਵਾਲੀ ਗੇਮ ਤੁਹਾਡੇ 'ਚ ਪਈ ਹੋਈ ਆ? ਕਿੰਨੇ ਆਪਣੇ Punjab ਦੇ ਵਿੱਚ ਇਹਨਾਂ ਨੇ ਦੇਖੋ, ਜਿਹੜੇ ਪਹਿਲੇ ਵੀ ਹੈ ਨਾ ਕਿਸਾਨੀ ਅੰਦੋਲਨ ਜਦ ਵੀ ਹੁੰਦਾ ਨਾ, ਕੋਈ ਵੀ ਮਤਲਬ ਆਪਣੇ MSP ਦੀ ਪ੍ਰੋਬਲਮ ਚੱਲਦੀ ਹੈ ਜਾਂ ਕੁਝ ਵੀ, ਵਪਾਰੀ ਲੋਕ ਨੇ ਇਹ, ਪਹਿਲਾਂ ਗੱਲ ਇਹ ਜਾਣ ਲਓ। ਜਿਹੜਾ ਤੁਸੀਂ ਕਹਿੰਦੇ ਹੋ ਵੀ ਭਾਈ ਦਲਜੀਤ ਨੇ ਆਪਣਾ Punjab ਦਾ ਉੱਥੇ ਨਾਂ ਉੱਚਾ ਕੀਤਾ ਸਿਰ ਤੇ ਪੱਗ ਬੰਨ੍ਹ ਕੇ। ਵੀਰ ਇੱਕ ਮਿੰਟ ਮੈਨੂੰ ਫੋਨ ਨਾ ਕਰੀ ਜਾਓ ਯਾਰ, ਬਾਅਦ ਚ ਮੈਂ ਤੁਹਾਡੇ ਨਾਲ ਗੱਲ ਕਰੂੰਗਾ, ਹੁਣ ਵੀਡੀਓ ਬਣਾ ਰਿਹਾ ਮੈਂ ਇਸ ਟਾਈਮ ਲਾਈਵ ਦੇ ਵਿੱਚ। ਜਿਹੜਾ ਤੁਸੀਂ ਕਹਿੰਦੇ ਹੋ ਵੀ ਸਿਰ ਤੇ ਪੱਗ ਬੰਨ੍ਹ ਕੇ ਦਲਜੀਤ ਨੇ ਆਪਣਾ ਨਾਂ ਉੱਚਾ ਕੀਤਾ Punjab ਦਾ, ਦਲਜੀਤ ਇਕੱਲਾ ਉਹ Punjab ਦਾ ਨਾਂ ਉੱਚਾ ਕਰਨ ਤੇ ਰਹਿ ਗਿਆ? ਜਿਹੜਾ ਆਪਣੇ ਮਹਾਰਾਜਾ ਰਣਜੀਤ ਸਿੰਘ ਸੀਗਾ, ਉਹ ਅੰਗਰੇਜ਼ਾਂ ਦੇ ਗੱਭੇ ਜਾ ਕੇ ਬਹਿੰਦਾ ਸੀਗਾ, ਉਹ ਭੁੱਲ ਗਏ ਜਦ ਨਹੀਂ ਪੱਗ ਸੀਗੀ ਮੂਹਰੇ ਤੁਹਾਡੀ। ਹਰੀ ਸਿੰਘ ਨਲੂਏ ਬਾਰੇ ਜਾਣਦੇ ਹੋ? ਅਮਰੀਕਾ ਵਾਲੇ ਹੁਣ ਵੀ ਉਹਦਾ ਨਾਂ ਲੈਣ ਨੂੰ ਮੂਹਰੇ ਨਾਂ ਰੱਖਦੇ ਨੇ। ਉਹ ਕਿਉਂ ਰੱਖਦੇ ਨੇ? ਉਹ ਕੌਣ ਸੀਗਾ ਹਰੀ ਸਿੰਘ ਨਲੂਆ? ਇਹੀ ਤਾਂ ਲੜਾਈ ਆ, ਸਮਝਣ ਦੀ ਕੋਸ਼ਿਸ਼ ਕਰੋ, ਇਹੀ ਲੜਾਈ ਆ। ਇਹਨਾਂ ਨੇ ਅੰਬਾਨੀਆਂ ਨੇ ਐਤਕੀ ਤੁਹਾਨੂੰ ਸਮਝਾਤਾ, ਪੰਜਾਬੀਓ ਗੱਲ ਸੁਣ ਲਓ ਮੇਰੀ, Punjab ਵਾਲਿਓ, ਤੁਹਾਨੂੰ ਦੱਸਤਾ ਵੀ ਜਿਹੜੇ ਤੁਹਾਡੇ ਦੋ ਕੌੜੀ ਦੇ ਸਿੰਗਰ ਨੇ, ਉਹ ਚਾਹੇ ਦਲਜੀਤ ਹੋਵੇ ਚਾਹੇ ਉਹ ਰਿਆਨਾ, ਰਿਆਨਾ ਦਾ ਆਪਣਾ ਕੋਈ ਮਤਲਬ ਨਹੀਂ ਬਣਦਾ ਹੈਗਾ, ਆਪਾਂ ਦਲਜੀਤ ਦੀ ਗੱਲ ਕਰਦੇ ਆ ਵੀ ਇਹ ਇੱਕ ਕਿਸਮ ਦੇ ਨਚਾਰ ਨੇ, ਪੈਸੇ ਦੇ ਉੱਤੇ ਟੱਪਦੇ ਨੇ ਇਹ। ਉਹਨੇ ਤਾਂ ਹੀ ਸੱਦਿਆ ਸੀ ਇਹ।
ਇਹ ਗੱਲ ਸਮਝਣ ਦੀ ਕੋਸ਼ਿਸ਼ ਕਰੋ। ਹੁਣ ਇਹਦਾ ਉਸਤਾਦ ਦਾ ਬਿਆਨ ਸੁਣ ਲਈਏ ਜੋ ਆਪਾਂ, ਭਾਨਾ ਕੀ ਕਹਿ ਰਿਹਾ। ਇਹ ਜਿਹੜੀ ਇਹ ਭਾਨੇ ਦੀ ਗੱਲ ਨਾਲ ਕਰਦਾ ਨਾ, ਭਾਨੇ ਦੀ ਸੁਣ ਲਓ ਆਜੋ ਕੀ ਕਹਿੰਦਾ ਉਹ। ਆਹ ਸੁਣ ਲਓ ਕਰਾ ਭਾਨੇ ਦੀ।
ਦਲਜੀਤ ਜੀ ਦੇ ਵਿਆਹ 'ਚ ਵਗ ਗਿਆ, ਵਗ ਜਾਣ ਦੇ, ਉਹਦਾ ਕੰਮ ਆ ਹਨਾ, ਉਹ ਅਗਲੇ ਦੇ ਕੋਲੇ ਪੈਸਾ ਉਹ ਲਾਈ ਜਾਂਦੇ ਨੇ। ਪਰ ਤੁਸੀਂ ਇੱਥੇ ਗਾ ਕੇ ਕਦੋਂ ਡਟੋਗੇ? ਤੇ ਅਸੀਂ ਕੀ ਕਰ ਰਹੇ ਹਾਂ? ਘਰੇ ਬੈਠੇ ਅਸੀਂ ਇਕੱਲੇ ਬਸ ਬੋਲੀ ਜਾਂਦੇ ਰਹਿੰਦੇ ਆ, ਉੱਥੇ ਲੜੀ ਜਾਂਦੇ ਆ। ਦਲਜੀਤ ਉਹਦੇ ਵਿਆਹ 'ਚ ਵਗ ਗਿਆ, ਉਹਦੇ ਵਿਆਹ 'ਚ ਵਗ ਗਿਆ। ਤੁਸੀਂ ਜਿਹੜੇ ਕਿੱਥੇ ਕੰਮ ਕਰਨ ਵਾਲਾ, ਤੁਸੀਂ ਕਿੱਥੇ ਆਏ ਹੋ? ਕਿਹਦਾ ਵਿਆਹ ਹੋਇਆ, ਕਿਹਦਾ ਸ਼ਾਦੀ ਹੋਈ ਹੈ। ਅਸੀਂ ਆਪਣੇ ਲੜਾਈਆਂ ਅਸੀਂ ਉੱਧਰ ਧਿਆਨ ਭਟਕਾ ਲਿਆ, ਉਹ ਮਾੜਾ, ਉਹ ਚੰਗਾ, ਉਹ ਮਾੜਾ। ਦੇਖੋ ਦਲਜੀਤ ਉਹ ਹਰ ਇੱਕ ਦਾ ਕੋਈ ਉਹ ਅਗਲਾ ਦਾ ਕੰਮ ਹੈ, ਇਹ ਪਤਾ ਹੀ ਗੱਲ ਆ। ਇਹ ਅਸੀਂ ਮੈਂ।
ਇਹਦਾ ਉਸਤਾਦ ਕਹਿੰਦਾ ਜੀ, ਭਾਨਾ ਕਹਿੰਦਾ ਜੀ ਦਲਜੀਤ ਦਾ ਕੰਮ ਆ ਕਰਨਾ ਇਹ। ਹੁਣ ਮੈਨੂੰ ਗੱਲ ਕਲੀਅਰ ਕਰੇ ਵੀ ਦਲਜੀਤ ਕੌਣ ਆ, ਦਲਜੀਤ ਕਿੱਥੋਂ ਬਿਲੋਂਗ ਕਰਦਾ। ਮੈਂ ਕੱਲ ਵੀ ਗੱਲ ਦੱਸੀ ਸੀ ਪਰਸੋਂ ਆਪਣੀ ਲਾਈਵ ਦੇ ਵਿੱਚ ਗੱਲ, ਇਹ Punjab ਦਾ ਇੱਕ ਵਸਿੰਦਾ ਦਲਜੀਤ, ਪੰਜਾਬੀ ਆ ਉਹ। ਕਿੰਨੇ ਬੰਦੇ ਮਰੇ ਨੇ ਆਪਣੇ, ਉਹ ਕੌਣ ਜ਼ਿੰਮੇਵਾਰ ਆ ਉਹਨਾਂ ਦਾ? ਉਹ ਮੋਦੀ ਹੋਣੀ ਕੌਣ ਨੇ? ਆ ਮੀਟਿੰਗਾਂ ਵੀ ਮੈਂ ਤੁਹਾਨੂੰ ਸੁਣਾ ਦਿੰਦਾ, ਲਓ ਆ ਮੋਦੀ ਤੇ ਬਾਦਲ ਦੀਆਂ ਇਕੱਠੇ ਬੈਠੀ ਦੀਆਂ ਮੀਟਿੰਗਾਂ ਵੀ ਸੁਣ ਲਓ, ਕਿਉਂਕਿ ਨਾਲ ਦੀ ਨਾਲ ਤੁਹਾਨੂੰ ਯਾਦ ਕਰਾਉਣਾ ਪੈਂਦਾ ਵੀ ਭਾਈ ਵੀ ਇਹ ਚੀਜ਼ਾਂ ਦਾ ਕੀ ਮਤਲਬ ਬਣਦਾ।
ਉਹ ਸਿੰਗਰ ਸ਼ਰਮ ਕਰੋ ਯਾਰ, ਉਰੇ ਤੁਸੀਂ ਨਹੀਂ ਆਉਣਾ।
ਆ ਸੁਣ ਲਓ ਕਰੇ ਮੜ ਜਾਉਣਾ।
Mamma, come fa a essere così buono?
ਐ ਜੇ ਲੋਕ ਨੇ ਆਪਣੇ ਯਾਰ, ਕਿੰਨੀ ਅਨਪੜ੍ਹਤਾ ਆਪਣੇ ਲੋਕਾਂ ਦੇ ਵਿੱਚ। ਦਲਜੀਤ ਨੂੰ ਸਹੀ ਦੱਸੀ ਜਾਂਦੇ ਨੇ, ਜੇ ਦਲਜੀਤ ਸਹੀ ਆ ਫਿਰ ਗਲਤ ਦੱਸੋ ਕੌਣ ਆ? ਇਹੀ ਤਾਂ ਲੜਾਈ ਆ ਆਪਣੀ ਲੋਕਾਂ ਦੇ ਨਾਲ।
Punjab ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦੀ ਸੂਬੇ ਵਿੱਚ ਨਿਵੇਸ਼ ਲਿਆਉਣ ਦੀ ਮੁਹਿੰਮ ਲਗਾਤਾਰ ਜਾਰੀ ਹੈ, ਜਿਸ ਚਲਦਿਆਂ ਅੱਜ ਆਪਣੇ ਕੀਤੀ।
ਆ ਸੁਣ ਲਓ,
ਆਰਪੀਜੀ ਗਰੁੱਪ Punjab ਵਿੱਚ ਸੋਲਰ ਪਾਵਰ ਅਤੇ ਸਬਜ਼ੀਆਂ ਤੇ ਫਲਾਂ ਦੀ ਆਧੁਨਿਕ ਤਕਨੀਕ ਨਾਲ ਖੇਤੀ ਦੇ ਖੇਤਰ ਵਿੱਚ ਨਿਵੇਸ਼ ਲਈ ਚਾਹਵਾਨ ਨਜ਼ਰ ਆਏ। ਇਸ ਤੋਂ ਇਲਾਵਾ ਅੱਜ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਮੁੰਬਈ ਵਿੱਚ ਅੰਬਾਨੀ, ਮਹਿੰਦਰਾ ਤੇ ਸਨ ਫਾਰਮਾ ਗਰੁੱਪ ਦੇ ਅਧਿਕਾਰੀ ਦੇ ਨਾਲ ਮੁਲਾਕਾਤ ਕਰ ਰਹੇ ਨੇ।
ਆ ਸੁਣ ਲਿਆ, ਇਹ ਪੁਰਾਣੀ ਵੀਡੀਓ ਆ। ਇਹ ਅੰਬਾਨੀ ਹੋਣੀ ਹਮੇਸ਼ਾ ਹੀ ਉਹਨਾਂ ਨੂੰ ਪਤਾ ਵੀ ਕਿਹੜੇ ਕਿਹੜੇ ਬੰਦੇ Punjab 'ਚ ਬੈਠੇ ਨੇ ਗੱਦਾਰ ਤੇ ਕਿਵੇਂ ਕਿਵੇਂ ਅਸੀਂ Punjab ਨੂੰ ਮੋੜਨਾ। ਇਹ ਵਪਾਰੀ ਬੰਦੇ ਨੇ ਸਾਰੇ। ਤੁਹਾਨੂੰ ਵੀਡੀਓ ਦਿਖਾਉਣ ਦਾ ਮਤਲਬ ਮੇਰਾ ਇਹੀ ਆ, ਜਿਹੜਾ ਦਲਜੀਤ ਆ ਨਾ ਦਲਜੀਤ, ਜਿਵੇਂ ਹੁਣ ਇਸ ਟਾਈਮ ਅੰਦੋਲਨ ਚੱਲ ਰਿਹਾ, ਉਹ ਅੰਦੋਲਨ ਦਾ ਇਹ ਚੀਜ਼ ਦੇ ਉੱਤੇ ਬਹੁਤ ਜ਼ਿਆਦਾ ਅਸਰ ਪੈ ਰਿਹਾ। ਉਹ ਵੀਰ ਬਣ ਕੇ ਯਾਰ ਫੋਨ ਨਾ ਵਿੱਚ ਕਰੀ ਜਾਓ, ਮੈਂ ਤੁਹਾਨੂੰ ਬਾਅਦ ਚ ਤੁਹਾਡੇ ਨਾਲ ਗੱਲ ਕਰਦਾ, ਮੈਂ ਕੋਈ ਲਾਈਵ ਦੇ ਵਿੱਚ ਆ। ਇਹ ਅੰਦੋਲਨ ਦਾ ਅਸਰ ਪੈ ਰਿਹਾ ਚੀਜ਼ ਦੇ ਉੱਤੇ ਬਹੁਤ। ਫੇਰ ਤੁਸੀਂ ਦੇਖੋ, ਇਹ ਕਹਿੰਦੇ ਨੇ ਵੀ ਹੁਣ ਜਿਵੇਂ ਆਹ ਸਿੰਗਰਾਂ ਪਿੱਛੇ ਟੱਪਣ ਲੱਗੇ ਹੋਏ ਨੇ ਵੀ ਭਾਈ ਆਏ ਆ, ਅੰਮ੍ਰਿਤਸਰ ਜਿਹੜਾ ਆਪਣੇ ਮੋਰਚਾ ਲੱਗਿਆ ਹੋਇਆ ਉਹ ਬੰਦੀ ਸਿੰਘਾਂ ਦੀ ਰਿਹਾਈ ਵਾਲਾ, ਉਹਦਾ ਫਿਰ ਕੌਣ ਆ, ਉਹਦਾ ਕੌਣ ਜ਼ਿੰਮੇਵਾਰ ਆ?
ਉੱਥੇ ਵੀ ਭੇਜੋ ਸਿੰਗਰਾਂ ਨੂੰ ਫਿਰ, ਕਾ ਆਪਣੇ ਵਾਲੇ ਦਿੱਲੀ ਵਾਲੇ ਉਹ ਚ ਸੱਦਣੇ ਜਿਹੜੇ ਆਪਣੇ ਤੁਹਾਡਾ ਮੋਰਚਾ ਲੱਗਿਆ ਇੱਥੇ, ਉਹਨਾਂ ਨੂੰ ਵੀ ਕਹੋ ਵੀ ਭਾਈ ਬੇਨਤੀ ਆ ਵੀ ਉਧਰ ਵੀ ਆਪਣੇ ਬੰਦੇ। ਪਹਿਲਾਂ ਤਾਂ ਦੇਖੋ ਸਰਕਾਰ ਨੇ ਇਹਨਾਂ ਨਾਲ ਕੀਤਾ ਕੀ ਆ, ਇਹ ਆਪਣੇ ਲੋਕਾਂ ਦੀ ਮਾਨਸਿਕਤਾ ਦੇਖੋ ਕਿਵੇਂ ਆ। ਤਿੰਨ ਮੋਰਚੇ ਲਾ ਲਏ, ਇੱਕ ਲਾ ਲਿਆ ਆਪਣੇ ਉੱਥੇ ਆਪਣੇ ਜਿਹੜਾ ਹੁਣ ਦਿੱਲੀ ਨੂੰ ਤੁਰਨ ਫਿਰਦੇ ਸੀਗੇ, ਇੱਕ ਲਾ ਲਿਆ ਆਪਣੇ ਜਿਹੜਾ ਮੋਹਾਲੀ ਲੱਗਿਆ ਪਹਿਲਾਂ, ਇੱਕ ਲੱਗ ਗਿਆ ਅੰਮ੍ਰਿਤਸਰ। ਇਹ ਹਾਲਾਤ ਲੋਕਾਂ ਦੇ ਹੋਏ ਹੋਏ ਨੇ, ਪੂਰੀ ਸੰਗਤ ਬਣਤੀ ਇਹਨਾਂ ਨੇ ਆਪਸ ਦੇ ਵਿੱਚ। ਹੁਣ ਕੌਣ ਕਿਹਦੀ ਗੱਲ ਕਰੂ? ਪਹਿਲਾਂ ਰੌਲਾ ਪਾ ਲਿਆ ਭਾਨੇ ਦੇ ਕੇਸਾਂ ਦਾ, ਤਾਂ ਜੋ ਆਪਣੀ ਜਗ੍ਹਾ ਆਪਣੇ ਜਿਹੜਾ ਜਿੱਥੇ ਤੱਕ ਗੁਰਦੇਵ ਸਿੰਘ ਕੌਂਕੇ ਦਾ ਜਿਹੜਾ ਕੇਸ ਦੱਬਿਆ ਜਾਵੇ, ਕਿਉਂਕਿ ਲੋਕ ਪੁੱਛਣ ਲੱਗੇ ਸੀ ਸਵਾਲ, ਉੱਥੇ ਪਾ ਲਿਆ ਰੌਲਾ ਇਹਨਾਂ ਨੇ। ਫਿਰ ਉਹ ਚਲੋ ਭਾਨੇ ਦਾ ਰੌਲਾ ਪਾ ਲਿਆ, ਉਹ ਜਨਤਾ ਸਾਰੀ ਉਧਰ ਨੂੰ ਇਕੱਠੀ ਹੋ ਗਈ। ਫੇਰ ਪਾ ਲਿਆ ਰੌਲਾ ਆ ਜਿਹੜੇ ਹੁਣ ਆਪਣੀ ਜਿਹੜੀ ਕਾਲ ਰਿਕਾਰਡਿੰਗ ਬਾਹਰ ਆਈ ਹੈ ਜਾਂ ਥੋੜਾ ਜਿਹਾ ਠੰਡਾ ਹੋਇਆ ਕੰਮ ਉਹ, ਫਿਰ ਉਹਦਾ ਰੌਲਾ ਪਾ ਲਿਆ। ਫੇਰ ਆ ਦਿੱਲੀ ਨੂੰ ਤੋਰਨੇ ਵਾਲਾ ਪਾ ਲਿਆ। ਇਹ ਹੁਣ ਆਪਾਂ ਲੋਕਾਂ ਆਪਣੇ ਲੋਕਾਂ ਨਾਲ ਇਹ ਬਹੁਤ ਤਰੀਕੇ ਨਾਲ ਖੇਲ ਰਹੇ ਨੇ ਲੋਕ। ਇਹ ਰਹਿੰਦਾ ਖੂੰਹਦਾ ਕਸਰ ਆ ਭਾਨੇ ਵਰਗੇ ਕੱਢੀ ਜਾਂਦੇ ਨੇ, ਰੱਖੇ ਉਹਨਾਂ ਵਰਗੇ। ਸੋ ਸਮਝਣ ਦੀ ਕੋਸ਼ਿਸ਼ ਕਰੋ, ਆਉਣ ਵਾਲੇ ਦਿਨਾਂ ਵਿੱਚ ਇੱਕ ਇਹੋ ਜਿਹੀ ਵੀਡੀਓ ਸਪੈਸ਼ਲ ਬਣਾਵਾਂਗੇ, ਤੱਥਾਂ ਦੇ ਨਾਲ ਤੁਹਾਨੂੰ ਸਮਝਾਵਾਂਗੇ ਵੀ ਇਹਦਾ ਮਤਲਬ ਕੀ ਨਿਕਲ ਰਿਹਾ ਚੀਜ਼ ਦਾ, ਕਿਵੇਂ ਲੋਕਾਂ ਨਾਲ ਖੇਲ ਰਹੇ ਨੇ। ਜਿਹੜੇ ਮੁੱਦੇ ਉੱਠਣੇ ਚਾਹੀਦੇ ਸੀਗੇ ਉਹ ਇਹਨਾਂ ਨੇ ਬਿਠਾਤੇ, ਤੇ ਜਿਹੜੇ ਨਹੀਂ ਉੱਠਣੇ ਚਾਹੀਦੇ ਉਹ ਉਠਾਲ ਲਏ। ਤੇ ਸਪੈਸ਼ਲ ਲਾਈਵ ਆਪਾਂ ਕਰਾਂਗੇ ਜਿਹੜੇ ਆਪਣੇ ਬੰਦੀ ਸਿੰਘਾਂ ਬਾਰੇ ਉੱਥੇ ਅੰਮ੍ਰਿਤਸਰ ਆਪਣੇ ਬੈਠੇ ਨੇ, ਉਹਨਾਂ ਲਈ ਸਪੈਸ਼ਲ ਲਾਈਵ ਕਰਾਂਗੇ ਆਪਾਂ ਕੱਲ ਪਰਸੋਂ ਤੱਕ। ਚੰਗਾ, ਸਤਿ ਸ੍ਰੀ ਅਕਾਲ ਜੀ, ਓਕੇ ਸਾਰਿਆਂ ਨੂੰ।